ਖਬਰ ਜੁੜੀ ਆ ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੇ ਨਾਲ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਆਰਮੀ ਬੁਲਾ ਲਈ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨੀਂ ਜਿਹੜਾ ਕਿ ਇੱਕ ਬੱਚਾ, 5 ਸਾਲ ਦਾ ਬੱਚਾ ਹਰਬੀਰ ਸਿੰਘ ਜਿਹੜਾ, ਜਿਹਦਾ ਕਿਡਨੈਪ ਕਰਕੇ ਜਿਹੜਾ ਪ੍ਰਵਾਸੀ ਮਜ਼ਦੂਰ, ਜਿਹਨੂੰ ਆਪਾਂ ਭਈਏ ਕਹਿੰਦੇ ਆ, ਉਹਨਾਂ ਵੱਲੋਂ ਜਿਹੜਾ ਕਤਲ ਕੀਤਾ ਗਿਆ ਸੀ ਤੇ ਉਸ ਨੂੰ ਜਿਹੜਾ ਫੜ ਕੇ ਬੇਸ਼ੱਕ ਪੁਲਿਸ ਵੱਲੋਂ 2 ਦਿਨਾਂ ਦਾ ਰਿਮਾਂਡ ਲੈ ਕੇ ਜਿਹੜਾ ਉਹਨੂੰ ਭਈਏ ਨੂੰ ਜਿਹੜਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀ। ਜਿਹੜਾ ਹੁਣ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਆਰਮੀ ਲੱਗ ਚੁੱਕੀ ਹੈ, ਜਾਣੀ ਕਿ ਇੱਕ ਕਰਫਿਊ ਵਰਗਾ ਜਿਹੜਾ ਮਾਹੌਲ ਬਣ ਚੁੱਕਿਆ, ਕਿਉਂਕਿ ਜਿਹੜਾ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਲਗਾਤਾਰ ਪੰਜਾਬ ਦੇ ਵਿੱਚ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਸੀ ਤੇ ਲਗਾਤਾਰ ਜਿਹੜਾ ਪੰਚਾਇਤਾਂ ਵੱਲੋਂ ਜਿਹੜੇ ਮਤੇ ਪਾਉਣੇ ਸ਼ੁਰੂ ਕਰ ਦਿੱਤੇ ਸੀ, ਭਈਆਂ ਨੂੰ ਪੰਜਾਬ ਬਚਾਓ, ਭਈਆਂ ਨੂੰ ਜਿਹੜਾ ਭਜਾਓ ਦੇ ਇੱਕ ਹੋਕਾ ਤਹਿਤ ਜਿਹੜਾ ਦਿੱਤਾ ਗਿਆ ਸੀ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਨਿਹੰਗ ਸਿੰਘ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਕਿਸਾਨ ਯੂਨੀਅਨ ਤੋਂ ਇਲਾਵਾ ਜਿਹੜਾ ਕਿ ਰਾਜਨੀਤਿਕ ਜਥੇਬੰਦੀਆਂ, ਰਾਜਨੀਤਿਕ ਨੁਮਾਇੰਦੇ ਜਿਹੜੇ ਇਸ ਹੱਕ ਦੇ ਵਿੱਚ ਆਏ ਸੀ ਕਿ ਜਿਹੜਾ ਭਈਆਂ ਦੇ ਵੱਲੋਂ ਜਿਹੜਾ ਹਰ ਵਾਰ ਜਿਹੜਾ ਪੰਜਾਬੀਆਂ ਦੇ ਨਾਲ ਜਿਹੜਾ ਧੱਕਾ ਕੀਤਾ ਜਾਂਦਾ, ਕਤਲ ਕੀਤਾ ਜਾਂਦਾ। ਹੁਣ ਆਪਾਂ ਬੀਤੇ ਕੱਲ੍ਹ ਇੱਕ ਖਬਰ ਸਾਹਮਣੇ ਨਿਕਲ ਕੇ ਆ ਰਹੀ ਸੀ ਕਿ ਜਲੰਧਰ ਤੋਂ ਇੱਕ ਬੱਚੀ ਨੂੰ ਇੱਕ ਭਈਏ ਵੱਲੋਂ ਜਿਹੜਾ ਸਕੂਲ ਜਾਂਦੀ ਨੂੰ ਜਿਹੜਾ ਜ਼ਬਰਦਸਤ ਚੱਕ ਕੇ ਆਪਣੀ ਦੁਕਾਨ ਦੇ ਵਿੱਚ ਲੈ ਗਿਆ, ਉਹਦੇ ਨਾਲ ਜਬਰ ਜਨਾਹ ਦੀ ਕੋਸ਼ਿਸ਼ ਕਰਨ ਤੋਂ ਪਹਿਲਾਂ ਹੀ ਜਿਹੜਾ ਉਹਨੂੰ ਫੜ ਲਿਆ। ਹੁਣ ਤੁਸੀਂ ਇਹ ਦੇਖ ਲਓ ਪੰਜਾਬ ਦੇ ਹਾਲਾਤਾਂ ਦੇ ਵਿੱਚ। ਦੂਸਰੇ ਪਾਸੇ ਭਗਵੰਤ ਮਾਨ ਕਹਿ ਰਿਹਾ ਕਿ ਅਸੀਂ ਇਹਨਾਂ ਨੂੰ ਨਹੀਂ ਇੱਥੋਂ ਬਾਹਰ ਕੱਢ ਸਕਦੇ, ਨਹੀਂ ਇੱਥੋਂ ਇਹਨਾਂ ਨੂੰ ਭੇਜ ਸਕਦੇ, ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਪੰਜਾਬੀ ਬੈਠੇ ਆ। ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਦੱਸ ਦੇਵਾਂ, ਐਡ ਕਰ ਦੇਵਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਜਦੋਂ ਟਰੰਪ ਅਮਰੀਕਾ ਦੇ ਜਿਹੜਾ ਰਾਸ਼ਟਰਪਤੀ ਬਣਿਆ ਤੇ ਉਹਨਾਂ ਨੇ ਜਹਾਜ਼ ਦੇ ਜਹਾਜ਼ ਭਰ ਕੇ ਜਿਹੜਾ ਇੰਡੀਆ ਦੇ ਵਿੱਚ ਭੇਜ ਦਿੱਤੇ ਸੀ, ਪੰਜਾਬ ਦੇ ਵਿੱਚ ਭੇਜ ਦਿੱਤੇ ਸੀ। ਉੱਥੋਂ ਜਿਹੜੇ ਆਪਣੇ ਪੰਜਾਬੀ ਗਏ ਹੋਏ ਸੀ, ਜਿਨ੍ਹਾਂ ਦੇ ਕੋਲ ਵੀਜ਼ਾ ਵੀ ਸੀ, ਉਹਨਾਂ ਨੂੰ ਜਿਹੜਾ ਉੱਥੋਂ ਬਾਹਰ ਕੱਢ ਦਿੱਤਾ ਸੀ। ਤੇ ਪਰ ਸਾਡੀ ਸਰਕਾਰ ਅੱਜ ਉਹਨਾਂ ਭਈਆਂ ਦੀ ਪਿੱਠ ਥਾਪੜ ਰਹੀ ਆ। ਆਹ ਦੇਖ ਲਿਆ ਤੁਸੀਂ ਹੁਣ ਬਦਲਾਅ, ਉਹਨਾਂ ਦੀ ਪਿੱਠ ਥਾਪੜ ਰਹੀ ਆ। ਹਰ ਇੱਕ ਸਰਕਾਰ ਹਰ ਇੱਕ ਦੇਸ਼ ਦੀ ਜਿਹੜੀ ਆਪਣੇ ਨਾਗਰਿਕ ਦੇ ਨਾਲ ਖੜਦੀ ਆ, ਪਰ ਪਹਿਲੀ ਵਾਰ ਹੋਇਆ ਸ਼ਾਇਦ ਲੱਗਦਾ ਕਿ ਜਿਹੜੀ ਪੰਜਾਬ ਦੀ ਸਰਕਾਰ ਆ ਜਿਹੜਾ ਭਈਆਂ ਦੇ ਹੱਕ ਦੇ ਵਿੱਚ ਖੜਦੀ ਨਜ਼ਰ ਆ ਰਹੀ ਆ। ਅਸੀਂ ਇਹ ਨਹੀਂ ਕਹਿੰਦੇ ਕਿਸੇ ਨੂੰ ਕੋਈ ਡਾਂਗਾਂ ਮਾਰੋ, ਸੋਟਾ ਹੀ ਮਾਰੋ, ਜਿਹੜਾ ਕਿ ਇੱਕ ਪ੍ਰਕਿਰਿਆ ਤਹਿਤ ਜਿਹੜਾ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢਣਾ ਜ਼ਰੂਰੀ ਆ, ਨਹੀਂ ਤਾਂ ਆਉਣ ਵਾਲਾ ਭਵਿੱਖ ਆ ਜਿਹੜਾ ਬਹੁਤ ਹੀ ਜ਼ਿਆਦਾ ਖਰਾਬ ਹੋ ਸਕਦਾ ਗਾ। ਜਿਸ ਤਰ੍ਹਾਂ ਕਿ ਰੋਜ਼ ਜਿਹੜਾ ਨੋਚ-ਨੋਚ ਬੱਚਿਆਂ ਨੂੰ ਖਾਧਾ ਜਾ ਰਿਹਾ ਇਹਨਾਂ ਭਈਆਂ ਦੇ ਵੱਲੋਂ, ਜਿਹੜਾ ਵੱਡਾ ਜਿਹੜਾ ਰੋਂਗਟੇ ਖੜ੍ਹੇ ਕਰਨ ਵਾਲੀਆਂ ਬੜੀਆਂ ਕਹਾਣੀਆਂ ਨੇ। ਇੱਕ ਪਟਿਆਲੇ ਦੇ ਵਿੱਚ ਪਿਛਲੇ ਜਿਹੜਾ ਸਮੇਂ ਦੇ ਵਿੱਚ ਇੱਕ ਕਹਾਣੀ ਵਾਪਰੀ ਸੀ, ਉਹ ਤੁਹਾਨੂੰ ਮੈਂ ਰੋਂਗਟੇ ਖੜ੍ਹੇ ਕਰਨ ਵਾਲੀ ਕਹਾਣੀ ਆ। ਇੱਕ ਜ਼ਿਮੀਂਦਾਰ ਦਾ ਕਤਲ, ਬੱਚੇ ਦਾ ਕਤਲ ਕਰਕੇ ਹੀ ਉਸੇ ਜ਼ਿਮੀਂਦਾਰ ਨੂੰ ਜਿਹੜਾ ਦੱਸਿਆ ਜਾ ਰਿਹਾ ਸੀ ਕਿ ਉਸ ਦਾ ਜਿਹੜਾ ਮੀਟ ਆ ਜਿਹੜਾ ਮਾਸ ਆ ਖਵਾਇਆ ਜਾ ਰਿਹਾ ਸੀ। ਬੜਾ ਇੱਥੇ ਮੈਨੂੰ ਦੁੱਖ ਭਰੀ ਖਬਰ ਆ, ਤੁਹਾਨੂੰ ਮੈਂ ਇਹ ਪੂਰੀ ਸਾਂਝੀ ਨਹੀਂ ਕਰ ਸਕਦਾ ਤੇ ਇਹ ਵੀ ਇੱਕ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਕੇ ਨਿਕਲ ਕੇ ਆ ਰਹੀ ਸੀ। ਹੁਣ ਤੁਹਾਨੂੰ ਇੱਕ ਹੋਰ ਦੁਖਦਾਈ ਖਬਰ ਦੱਸ ਦਿੰਦੇ ਆ। ਇੱਥੇ ਪੰਜਾਬ ਸਰਕਾਰ ਦਾ ਆਪਾਂ ਕਹਿ ਦਈਏ ਕਿ ਸਿੱਧਾ ਸਿੱਧਾ ਧੱਕਾ ਹੋ ਰਿਹਾ। ਹੁਣ ਜਿੰਨਾ ਪੰਚਾਇਤਾਂ ਨੇ ਮਤੇ ਪਾਏ ਸੀ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ, ਉਹਨਾਂ ਦੇ ਖਿਲਾਫ ਹੁਣ ਬਠਿੰਡਾ ਦਾ ਪ੍ਰਸ਼ਾਸਨ ਜਿਹੜਾ ਉਹ ਸਖਤ ਹੋ ਗਿਆ ਹੈਗਾ। ਬਠਿੰਡਾ ਦੇ ਡੀਸੀ ਵੱਲੋਂ ਹੁਕਮ ਦਿੱਤੇ ਗਏ ਆ ਕਿ ਜਿਨ੍ਹਾਂ ਨੇ ਭਈਆਂ ਦੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤੇ ਪਾਏ ਸੀ, ਉਹਨਾਂ ਦੇ ਖਿਲਾਫ ਜਿਹੜਾ ਹੁਣ ਜਿਹੜਾ ਬਠਿੰਡਾ ਦੀ ਪੁਲਿਸ ਆ ਜਿਹੜੀ ਵੱਡੀ ਐਕਸ਼ਨ ਲੈ ਰਹੀ ਆ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਹੋਰ ਛੋਟੀ ਜਿਹੀ ਇੱਥੇ ਗੱਲ ਦੱਸ ਦੇਵਾਂ ਕਿ ਇਹ ਆਰਮੀ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਉਦੋਂ ਆਰਮੀ ਨਹੀਂ ਆਈ, ਜਦੋਂ ਕਿਸਾਨਾਂ ਦੇ ਉੱਪਰ ਲਾਠੀ ਚਾਰਜ ਹੁੰਦਾ ਉਦੋਂ ਆਰਮੀ ਨਹੀਂ ਆਈ, ਜਦੋਂ ਸਿੱਖ ਬੱਚਿਆਂ ਨੂੰ ਮਾਰਿਆ ਜਾਂਦਾ, ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਿਆ ਜਾਂਦਾ, ਉਦੋਂ ਆਰਮੀ ਨਹੀਂ ਆਈ। ਪਰ ਜਦੋਂ ਭਈਆਂ ਵੱਲੋਂ ਬੱਚਿਆਂ ਨੂੰ ਮਾਰਿਆ ਜਾਂਦਾ ਉਹਦੀ ਪੁਸ਼ਤ ਪਨਾਹ ਜਿਹੜੇ ਸਰਕਾਰ ਪ੍ਰਸ਼ਾਸਨ ਕਰਦੀ ਆ, ਉਹਨਾਂ ਦਾ ਐਨਕਾਊਂਟਰ ਨਹੀਂ ਕੀਤਾ ਜਾਂਦਾ। ਸਾਡੇ ਪੰਜਾਬੀਆਂ ਦਾ ਐਨਕਾਊਂਟਰ ਕਰਨ ਨੂੰ ਜਿਹੜੀ ਇਹ ਸਰਕਾਰਾਂ ਗਿੱਝੀਆਂ ਨੇ, ਚਾਹੇ ਕੋਈ ਮਰਜ਼ੀ ਸਰਕਾਰ ਹੋਵੇ। ਇਹ ਅੱਜ ਤੋਂ ਨਹੀਂ ਕਿ ਇਕੱਲਾ ਭਗਵੰਤ ਮਾਨ ਆ, ਇਹ ਕਾਂਗਰਸ ਦੀ ਸਰਕਾਰ ਨੇ ਵੀ ਸਾਡੇ ਨਾਲ 92 93 ਦਹਾਕੇ ਦੇ ਵਿੱਚ ਇਸ ਤਰ੍ਹਾਂ ਹੀ ਕੀਤਾ ਸੀ। ਸੂਤਰਾਂ ਤੋਂ ਖਬਰ ਜਿਹੜੀ ਮਿਲੀ ਆ ਕਿ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਆਰਮੀ ਲਗਾ ਦਿੱਤੀ ਆ ਕਿ ਆਰਮੀ ਦਾ ਕੰਮ ਆ ਦੇਸ਼ ਦੀ ਰੱਖਿਆ ਕਰਨੀ ਜਾਂ ਫਿਰ ਇਹਦਾ ਕੰਮ ਆ ਕਿ ਜਿਹੜਾ ਪੰਜਾਬ ਦੇ ਵਿੱਚ ਫਿਰ ਭਈਆਂ ਦੀ ਰੱਖਿਆ ਕਰਨੀ। ਇਹਦੇ ਵਿੱਚ ਸਿੱਧਾ ਸਿੱਧਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਜਿਹੜੇ ਆਪਾਂ ਲੋਕ ਕਹਿੰਦੇ ਹੁੰਦੇ ਸੀ ਕਿ ਕੇਜਰੀਵਾਲ ਜਿਹੜਾ ਬੀਜੇਪੀ ਦੀ ਜਿਹੜੀ ਬੀ ਟੀਮ ਆ, ਉਹ ਅੱਜ ਲੱਗਦਾ ਕਿ ਸੱਚ ਸਾਬਤ ਹੋ ਰਹੀ ਆ। ਅੱਜ ਬੇਸ਼ੱਕ ਇਹ ਗੱਲਾਂ ਕੌੜੀਆਂ ਲੱਗਣ ਪਰ ਹੈ ਸੱਚਾਈ ਆ। ਹੁਣ ਤੁਹਾਨੂੰ ਆ ਬਠਿੰਡੇ ਵੱਲ ਲੈ ਚੱਲਦਾ, ਬਠਿੰਡੇ ਦੀ ਇੱਕ ਨਜ਼ਰ ਮਾਰਦੇ ਆ, ਬਠਿੰਡੇ ਦੇ ਵਿੱਚ ਕੀ ਹੋ ਰਿਹਾ, ਕੀ ਪ੍ਰਸ਼ਾਸਨ ਜਿਹੜਾ ਤਿਆਰੀਆਂ ਕਰ ਰਿਹਾ ਉਹਨਾਂ ਪੰਚਾਇਤਾਂ ਦੇ ਖਿਲਾਫ ਜਿਨ੍ਹਾਂ ਨੇ ਮਜ਼ਦੂਰਾਂ ਦੇ ਖਿਲਾਫ ਜਿਹੜਾ ਮਤੇ ਪਾਏ ਸੀ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਿਹੜਾ ਹਰਵੀਰ ਸਿੰਘ ਜਿਹੜਾ ਇੱਕ ਬੱਚਾ ਸੀ ਜਿਹੜਾ ਹੁਸ਼ਿਆਰਪੁਰ ਦੇ ਵਿੱਚੋਂ ਚੱਕ ਕੇ ਭਈਏ ਵੱਲੋਂ ਮਾਰਿਆ ਗਿਆ ਸੀ, ਉਹਦੇ ਖਿਲਾਫ ਜਿਹੜਾ ਲਗਾਤਾਰ ਇੱਕ ਪੰਜਾਬ ਦੇ ਵਿੱਚੋਂ ਰੋਹ ਉੱਠਿਆ, ਪੰਜਾਬ ਭਖਿਆ, ਪੰਜਾਬ ਦੇ ਕਹਿਣ ਲੱਗੇ ਪੰਜਾਬ ਦੇ ਵਾਸੀ, ਪੰਜਾਬ ਦੇ ਜਾਏ ਕਿ ਇਹਨਾਂ ਨੂੰ ਜਿਹੜਾ ਇੱਥੋਂ ਤੁਰੰਤ ਬਾਹਰ ਕੱਢਿਆ ਜਾਵੇ, ਨਹੀਂ ਤਾਂ ਇਹਨਾਂ ਦੇ ਖਿਲਾਫ ਜਾਂ ਫਿਰ ਸਖਤ ਐਕਸ਼ਨ ਕੀਤਾ ਜਾਵੇ। ਪਰ ਪਿਛਲੇ ਦਿਨੀ ਭਗਵੰਤ ਮਾਨ ਦਾ ਇੱਕ ਬਿਆਨ ਸਾਹਮਣੇ ਆਇਆ ਕਿ ਕਹਿੰਦਾ ਅਸੀਂ ਇਹਨਾਂ ਨੂੰ ਬਾਹਰ ਨਹੀਂ ਕੱਢ ਸਕਦੇ ਕਿਉਂਕਿ ਸਾਡੇ ਬੰਦੇ ਵੀ ਕਹਿੰਦੇ ਉਧਰ ਰਹਿੰਦੇ ਆ, ਅਸੀਂ ਇਹਨਾਂ ਨੂੰ ਰੋਕ ਨਹੀਂ ਸਕਦੇ। ਯਾਨੀ ਕਿ ਭਗਵੰਤ ਮਾਨ ਦਾ ਸਿੱਧਾ ਸਿੱਧਾ ਆਪਾਂ ਇਹ ਕਹੀਏ ਕਿ ਭਈਆਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਗਿਆ ਸੀ। ਹੁਣ ਉਸ ਦੇ ਹੀ ਚੱਲਦੇ ਡੀਸੀ ਵੱਲੋਂ ਉਹਨਾਂ ਨੇ ਕਿਹਾ ਗਿਆ ਕਿ ਜਿਹੜਾ ਵੀ ਕਾਨੂੰਨ ਨੂੰ ਜਿਹੜਾ ਆਪਣੇ ਹੱਥ ਦੇ ਵਿੱਚ ਲੈਂਦਾ ਗਾ, ਉਹਦੀ ਉਲੰਘਣਾ ਕਰਦਾ ਗਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਡੀਸੀ ਨੇ ਕਾਰਵਾਈ ਕਰਨ ਦੀ ਜਿਹੜੀ ਇੱਕ ਵੱਡੀ ਗੱਲ ਆਖ ਦਿੱਤੀ ਆ। ਇਹ ਬਠਿੰਡਾ ਦੇ ਪਿੰਡ ਆ ਗਹਿਰੀ ਭਾਗੀ, ਗਹਿਰੀ ਭਾਗੀ ਦੀ ਪੰਚਾਇਤ ਵੱਲੋਂ ਜਿਹੜਾ ਇੱਕ ਮਤਾ ਪਾਇਆ ਗਿਆ ਸੀ ਪ੍ਰਵਾਸੀਆਂ ਦੇ ਖਿਲਾਫ, ਉਹਨਾਂ ਪੰਚਾਇਤ ਉੱਤੇ ਜਿਹੜੇ ਇੱਕ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਵਾਸੀਆਂ ਦੇ ਪਿੰਡ ਵਿੱਚ ਜ਼ਮੀਨ ਖਰੀਦਣ ਲਾਈ ਰੋਕ।
ਅਤੇ ਮਜ਼ਦੂਰਾਂ ਦੇ ਕਾਰਡ ਅਤੇ ਪ੍ਰਵਾਸੀ ਖੇਤਾਂ ਵਿੱਚ ਹੀ ਰਹਿਣਗੇ। ਪ੍ਰਵਾਸੀਆਂ ਦੀ ਜ਼ਿੰਮੇਵਾਰੀ ਉਸ ਨੂੰ ਲਿਆਉਣ ਵਾਲੇ ਕਿਸਾਨ ਦੀ ਹੀ ਹੋਵੇਗੀ। ਪ੍ਰਵਾਸੀ ਮਜ਼ਦੂਰਾਂ ਦੀ ਕਰਵਾਉਣੀ ਪਵੇਗੀ ਪੁਲਿਸ ਦੀ ਵੈਰੀਫਿਕੇਸ਼ਨ। ਜਿਹੜੇ ਇਹ ਅਜਿਹੇ ਮਤੇ ਪਾਏ ਸੀ ਕਿ ਉਹਨਾਂ ਨੂੰ ਕੋਈ ਵੀ ਜਿਹੜਾ ਘਰ ਮਕਾਨ ਆ ਜਿਹੜਾ ਨਹੀਂ ਦਿੱਤਾ ਜਾਊਗਾ, ਪਰ ਹੁਣ ਇਸ ਦੇ ਖਿਲਾਫ ਹੀ ਇੱਕ ਦੱਸ ਦਈਏ ਕਿ ਬਠਿੰਡਾ ਪ੍ਰਸ਼ਾਸਨ ਜਿਹੜਾ ਉਹ ਸਖਤ ਹੋ ਗਿਆ। ਬਠਿੰਡਾ ਜਿਹੜੀ ਪੁਲਿਸ ਆਪਾਂ ਕਹਿ ਦਈਏ ਕਿ ਹੁਣ ਜਿਹੜਾ ਕਿ ਕਾਰਵਾਈ ਕਰਨ ਲੱਗ ਪਈ ਹੈ। ਇਕੱਲੇ ਬਠਿੰਡੇ ਦੀ ਗੱਲ ਨਹੀਂ, ਪੂਰੇ ਪੰਜਾਬ ਦੇ ਵਿੱਚ ਇੱਕ ਯੁੱਧ ਛਿੜਿਆ ਹੋਇਆ। ਜਿਸ ਤਰ੍ਹਾਂ ਇੱਕ ਯੁੱਧ ਪਹਿਲਾਂ ਨਸ਼ਿਆਂ ਦੇ ਵਿਰੁੱਧ ਛਿੜਿਆ ਸੀ, ਜਿਹੜਾ ਹੁਣ ਯੁੱਧ ਛਿੜ ਚੁੱਕਿਆ ਹੈਗਾ ਉਹ ਭਈਆਂ ਦੇ ਵਿਰੁੱਧ, ਕਿਉਂਕਿ ਛਿੜਨਾ ਵੀ ਚਾਹੀਦਾ, ਕਿਉਂਕਿ ਜੋ ਕਿ ਸਾਡੇ ਪ੍ਰਵਾਸੀ, ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਮਾੜੇ ਆ, ਪਰ ਇੱਥੇ ਜਿਹੜਾ ਸਾਡਾ ਪੰਜਾਬ, ਪੰਜਾਬੀਆਂ ਦੇ ਸਿਰ ਤੇ ਤੁਸੀਂ ਸਾਡਾ ਬਿਠਾਏ ਹੋਏ ਆ, ਪੰਜਾਬੀਆਂ ਦੇ ਸਿਰ ਤੇ ਬਿਠਾ ਕੇ ਸਾਡੀਆਂ ਬੱਚੀਆਂ ਨੂੰ ਨੋਚ-ਨੋਚ ਕੇ ਖਾ ਰਹੇ ਆ, ਸਾਡੇ ਬੱਚਿਆਂ ਨੂੰ ਨੋਚ-ਨੋਚ ਕੇ ਖਾ ਰਹੇ ਆ। ਇਹਨਾਂ ਦੇ ਐਨਕਾਊਂਟਰ ਕਿਉਂ ਨਹੀਂ ਹੋ ਰਹੇ? ਸਿੱਖ ਬੱਚਿਆਂ ਦੇ ਐਨਕਾਊਂਟਰ ਹੀ ਕਿਉਂ ਹੋ ਰਹੇ ਨੇ? ਵੱਡਾ ਇਹ ਸਵਾਲ ਬਣਦਾ ਗਾ। ਹੁਣ ਦੱਸਿਆ ਜਾ ਰਿਹਾ ਕਿ ਕਰਫਿਊ ਵਰਗਾ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਮਾਹੌਲ ਬਣਿਆ। ਸਾਡੇ ਸੂਤਰਾਂ ਤੋਂ ਜਿਹੜੀ ਮਿਲੀ ਵੱਡੀ ਜਾਣਕਾਰੀ ਤੁਹਾਡੇ ਸਾਹਮਣੇ ਦੱਸ ਦਈਏ ਕਿ ਜਿਹੜੀ ਉਹ ਆਰਮੀ, ਉਹੀ ਜਿਹੜੀ ਕਿ ਫੌਜ ਆ, ਜਿਹੜੀ ਕਿ ਦੇਸ਼ ਦੀ ਰੱਖਿਆ ਕਰਦੀ ਆ, ਪਰ ਇੱਥੇ ਮਜ਼ਦੂਰਾਂ ਦੀ ਰੱਖਿਆ ਕਰਨ ਵਾਸਤੇ ਆ ਗਈ ਆ। ਹੁਣ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਪੰਜਾਬੀਆਂ ਦੇ ਉੱਪਰ ਜਿਹੜੇ ਪਰਚੇ ਦਰਜ ਕੀਤੇ ਜਾਣਗੇ। ਤੁਹਾਨੂੰ ਇਹ ਸੀ ਬਦਲਾਅ, ਇਹ ਸੀ ਪੰਜਾਬ ਦਾ ਜਿਹੜਾ ਤੁਸੀਂ ਬਦਲਾਅ ਲਿਆਂਦਾ ਸੀ, ਤੇ ਹੁਣ ਭਾਈ ਝਾੜੂ ਭਗਤ ਕੀ ਕਰਨਗੇ, ਉਹਨਾਂ ਨੂੰ ਇੱਕ ਵੱਡਾ ਸਵਾਲ ਵੀ ਆ, ਕਿਉਂਕਿ ਸਰਕਾਰਾਂ ਦਾ ਮੰਨ ਲਓ ਕੰਮ ਹੁੰਦਾ ਗਾ ਕਿ ਭਾਈ ਜਿੱਥੇ ਵਧੀਕੀਆਂ ਕਰਦੇ ਆ ਉਹਨਾਂ ਦੇ ਖਿਲਾਫ ਐਕਸ਼ਨ ਲੈਣਾ, ਤੇ ਜੇਕਰ ਸਾਡੇ ਪੰਜਾਬੀ ਨੇ ਜੋ ਕੁਝ ਮਾੜਾ ਮੋਟਾ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਕੀਤਾ ਤੇ ਉੱਥੋਂ ਉਹਨਾਂ ਨੇ ਭਾਈ ਜਹਾਜ਼ ਭਰ ਭਰ ਕੇ ਜਿਹੜਾ ਜਿਨ੍ਹਾਂ ਦੇ ਵੀਜ਼ੇ ਸੀ ਵੀ ਲੜਕੀਆਂ ਰੋਂਦੀਆਂ ਸੀ ਕਿ ਸਾਡਾ ਵੀਜ਼ਾ ਭਾਈ ਇੰਨੋਂ ਤੱਕ ਸੀ, ਉਹਨਾਂ ਨੂੰ ਵੀ ਜਿਹੜਾ ਉੱਥੋਂ ਬਾਹਰ ਕੱਢਿਆ ਗਿਆ ਸੀ। ਫਿਰ ਸਾਡੀ ਸਰਕਾਰ ਨੂੰ ਕਿਉਂ ਇਹਨਾਂ ਦਾ ਦੁੱਖ ਹੁੰਦਾ, ਕਿਉਂ ਨਹੀਂ ਇਹਨਾਂ ਨੂੰ ਬਾਹਰ ਕੱਢ ਸਕਦੀ? ਕੀ ਇਹਨਾਂ ਦੀ ਪਿੱਠ ਕਿਉਂ ਥੱਪੜ ਰਹੀ ਆ ਪੰਜਾਬ ਸਰਕਾਰ, ਜਾਂ ਆਪਾਂ ਕਹਿ ਦਈਏ ਕਿ ਸੈਂਟਰ ਸਰਕਾਰ? ਸੈਂਟਰ ਸਰਕਾਰ ਦਾ ਪਤਾ ਹੀ ਹੈ ਕਿ ਬਿਹਾਰ ਜਿਹੜਾ ਕਿ ਉਧਰੋਂ ਜਿਹੜੀਆਂ ਵੋਟਾਂ ਮਿਲਦੀਆਂ ਨੇ ਤਾਂ ਹੀ ਜਿਹੜਾ ਬਾਰ-ਬਾਰ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣਦਾ ਇਹਨਾਂ ਭਈਆਂ ਦੀਆਂ ਵੋਟਾਂ ਦੇ ਰਾਜ ਦੇ ਉੱਪਰ। ਪਰ ਹੁਣ ਲੱਗਦਾ ਕਿ ਭਗਵੰਤ ਮਾਨ ਲੱਗਦਾ ਕਿ ਮੋਦੀ ਦਾ ਗੁਲਾਮ ਹੋ ਚੁੱਕਿਆ ਗਾ। ਇਸ ਕਰਕੇ ਜਿਹੜਾ ਭਗਵੰਤ ਮਾਨ ਨੂੰ ਜਿਹੜਾ ਹੁਣ ਦਿੱਲੀ ਤੋਂ ਵੀ ਡਰ ਲੱਗਦਾ, ਦਿੱਲੀ ਦੇ ਲਾਲੇ ਤੋਂ ਵੀ ਡਰ ਲੱਗਦਾ, ਅਰਵਿੰਦ ਕੇਜਰੀਵਾਲ ਤੋਂ ਵੀ ਡਰ ਲੱਗਦਾ। ਉਹਨਾਂ ਨੂੰ ਪਤਾ ਗਾ ਕਿ ਜੇਕਰ ਪੰਜਾਬ ਦੇ ਵਿੱਚ ਭਈਆਂ ਦੇ ਖਿਲਾਫ ਪੰਜਾਬ ਸਰਕਾਰ ਨੇ ਜੰਗ ਛੇੜ ਦਿੱਤੀ ਤਾਂ ਜਿਹੜਾ ਕਿ ਭਈਏ ਸਭ ਤੋਂ ਵੱਧ ਆ ਜਿਹੜੇ ਉਹ ਦਿੱਲੀ ਦੇ ਵਿੱਚ ਜ਼ਿਆਦਾ ਗਿਣਤੀ ਆ ਉਹਨਾਂ ਦੀ, ਵੋਟ ਬੈਂਕ ਆ ਜਿਹੜਾ ਉਹ ਦਿੱਲੀ ਦੇ ਵਿੱਚ ਆ। ਪਤਾ ਹੈਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਨੂੰ ਜਿਹੜਾ ਜਿੱਤਣਾ ਮੁਸ਼ਕਲ ਹੋ ਜਾਊਗਾ ਕਿ ਭਈਆਂ ਦੇ ਹੱਕ ਦੇ ਵਿੱਚ ਇੱਥੇ ਜਿਹੜੇ ਕੁਝ ਪੰਜਾਬੀ ਵੀ ਆਏ ਨੇ ਜਿਨ੍ਹਾਂ ਦੀਆਂ ਅਣਖਾਂ ਮਰ ਚੁੱਕੀਆਂ ਨੇ, ਉਹ ਵੀ ਅੱਜ ਡੀਸੀ ਨੂੰ ਮੰਗ ਪੱਤਰ ਦੇ ਰਹੇ ਨੇ ਭਈਆਂ ਦੇ ਹੱਕ ਦੇ ਵਿੱਚ ਕਿ ਇਹਨਾਂ ਨੂੰ ਬਾਹਰ ਨਹੀਂ ਕੱਢਣਾ ਚਾਹੀਦਾ ਜੀ। ਇਹ ਤੁਹਾਨੂੰ ਤਮਾਮ ਖਬਰਾਂ ਦਿੱਤੀਆਂ ਨੇ। ਆਉਣ ਵਾਲੀ ਵੱਡੀ ਇੱਕ ਹੋਰ ਜਾਣਕਾਰੀ ਤੁਹਾਡੇ ਨਾਲ ਸਾਹਮਣੇ ਕਰਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।